ਖੇਡਾਂ ਵਤਨ ਪੰਜਾਬ ਦੀਆਂ ਸੀਜਨ 4 ਹੈ ਜਿਹੜਾ, ਉਹ ਸ਼ੁਰੂ ਹੋਣ ਜਾ ਰਿਹਾ। ਮੁੱਖ ਮੰਤਰੀ ਸਾਹਿਬ 3 ਸਤੰਬਰ ਨੂੰ ਇਹਦਾ ਉਦਘਾਟਨ ਕਰਨਗੇ। ਅੱਜ ਚੌਥਾ ਸਾਲ ਜਿਹੜਾ ਸਰਕਾਰ ਦਾ ਚੱਲ ਰਿਹਾ ਔਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਮੁੜ ਤੋਂ ਜਿਹੜਾ ਗਰਾਊਂਡਾਂ ਦੇ ਵਿੱਚ ਲੈ ਕੇ ਆਵਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਉਹਨੂੰ ਲੈ ਕੇ, ਉਸ ਪਰਪਜ਼ ਨੂੰ ਲੈ ਕੇ ਬਲਾਕ ਲੈਵਲ, ਜ਼ਿਲ੍ਹਾ ਲੈਵਲ ਔਰ ਸਟੇਟ ਲੈਵਲ ਦੇ ਉੱਤੇ ਕੰਪੀਟੀਸ਼ਨ ਹੋਣੇ। ਪਿਛਲੇ ਸਾਲ ਜਿਹੜਾ 4 ਲੱਖ ਦੇ ਕਰੀਬ ਖਿਡਾਰੀਆਂ ਨੇ ਇਹ 'ਚ ਹਿੱਸਾ ਲਿਆ ਸੀ ਔਰ ਇਸ ਵਾਰ ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਹੋਰ ਵਧਾਵਾਂਗੇ ਤਾਂ ਕਿ ਹਰ ਘਰ ਤੱਕ ਜਿਹੜੀ ਹੈ ਇਹ ਖੇਡਾਂ ਵਤਨ ਪੰਜਾਬ ਦੀ ਜਿਹੜੀ ਮਹਿਕ ਹੈ ਉਹ ਪਹੁੰਚੇ। ਸਾਡੇ ਬੱਚੇ ਜਿਹੜੇ ਆ, ਜਿਹੜੇ ਅਸੀਂ ਅੱਜ ਕੱਲ੍ਹ ਕਹਿੰਦੇ ਸੀ ਬੱਚੇ ਆਲਸੀ ਆ ਜੀ, ਗਰਾਊਂਡਾਂ 'ਚ ਨਹੀਂ ਜਾਂਦੇ, ਇੱਕ ਕਲਚਰ ਨਹੀਂ ਸੀਗਾ, ਲੋਕੀ ਗਰਾਊਂਡ 'ਚ ਆਉਣਾ ਨਹੀਂ ਚਾਹੁੰਦੇ ਸੀ, ਤਾਂ ਸਰਕਾਰ ਨੇ ਕਲਚਰ ਜਿਹੜਾ ਹੈ ਉਹ ਪੈਦਾ ਕੀਤਾ ਔਰ ਹਰ ਘਰ ਦਾ ਬੱਚਾ, ਬਜ਼ੁਰਗ, ਨੌਜਵਾਨ ਉਹ ਗਰਾਊਂਡਾਂ ਦੇ ਵਿੱਚ ਆਇਆ ਔਰ ਇਹ ਜਿਹੜੀ ਹੈ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ। ਔਰ ਨਗਦ ਇਨਾਮ ਵੀ ਜਿਹੜੇ ਆ ਖਿਡਾਰੀਆਂ ਨੂੰ ਦਿੱਤੇ ਜਾਣਗੇ ਤਾਂ ਕਿ ਉਹ ਆਪਦੇ ਜਿਹੜੇ ਚੰਗੇ ਖਿਡਾਰੀ ਹੈ ਉਹ ਆਪਦੀ ਗੇਮ ਨੂੰ ਹੋਰ ਚੰਗਾ ਬਣਾ ਕੇ ਪੰਜਾਬ ਦਾ ਨਾਂ ਭਾਰਤ ਦੇ ਵਿੱਚ ਔਰ ਭਾਰਤ ਦਾ ਨਾਂ ਦੁਨੀਆ 'ਚ ਰੌਸ਼ਨ ਕਰ ਸਕਣ।
ਦੇਖੋ, ਪਹਿਲਾਂ ਵਾਲੀਆਂ ਸਰਕਾਰਾਂ ਹਮੇਸ਼ਾ ਇਹੀ ਕਹਿੰਦੀ ਰਹੀਆਂ ਵੀ ਅਸੀਂ ਜਵਾਨੀ ਵੱਲ ਧਿਆਨ ਦਿੰਦੇ ਹਾਂ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਦੇ ਹਾਂ। ਕਹਿਣੀ ਤੇ ਕਰਨੀ ਦਾ ਜਿਹੜਾ ਫਰਕ ਹੁੰਦਾ ਸੀ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਵੇਂ ਹੀ ਖੇਡਾਂ ਵਤਨ ਪੰਜਾਬ ਦੀਆਂ, ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਖੇਡਾਂ ਪ੍ਰਤੀ ਉਤਸ਼ਾਹਤ ਕਰਨ ਵਾਸਤੇ ਹੈ, ਨਸ਼ਿਆਂ ਤੋਂ ਦੂਰ ਕਰਨ ਵਾਸਤੇ ਹੈ। ਸੋ ਮੈਨੂੰ ਲੱਗਦਾ ਵੀ ਜਿਵੇਂ ਦੂਜੀਆਂ ਸਟੇਟਾਂ 'ਚ ਆਪਾਂ ਅਕਸਰ ਪਹਿਲਾਂ ਵੇਖਦੇ ਸੀ ਵੀ ਹਰਿਆਣੇ 'ਚ ਸ਼ਾਇਦ ਵਧੀਆ ਹੁੰਦਾ ਸੀ, ਉੱਥੋਂ ਖਿਡਾਰੀ ਨਿਕਲਦੇ ਸੀ, ਸਾਡੇ ਇੱਥੋਂ ਨਿਕਲਦੇ ਨਹੀਂ ਸੀ ਹੁੰਦੇ। ਹਾਲਾਂਕਿ ਸਾਰੀਆਂ ਜਿਹੜੀਆਂ ਵੱਡੀਆਂ ਟੀਮਾਂ ਨੇ, ਇੰਟਰਨੈਸ਼ਨਲ ਟੀਮਾਂ, ਉਹਨਾਂ ਦੇ ਤਕਰੀਬਨ ਜਿਹੜੇ ਕਪਤਾਨ ਆ ਉਹ ਪੰਜਾਬ ਤੋਂ ਨੇ। ਸੋ ਮਾਨ ਸਾਹਿਬ ਨੇ ਸੋਚਿਆ ਵੀ ਅਸੀਂ ਵੀ ਆਪਦੇ ਜਿਹੜੇ ਜਵਾਕ ਆ, ਉਹਨਾਂ ਨੂੰ, ਬੱਚੇ ਆ ਸਾਡੇ ਪੰਜਾਬ ਦੇ, ਉਹਨਾਂ ਨੂੰ ਇਸ ਰੀਤ ਵੱਲ ਪਾਈਏ, ਗਰਾਊਂਡਾਂ ਵੱਲ ਪਾਈਏ। ਉਸੇ ਤਹਿਤ ਹੀ ਹਰ ਇੱਕ ਹਲਕੇ ਦੇ ਵਿੱਚ ਜ਼ਿਆਦਾ ਨਹੀਂ ਤਾਂ 40-40, 50-50 ਗਰਾਊਂਡ ਜਿਹੜੇ ਹਰ ਇੱਕ ਪਿੰਡ 'ਚ ਹੀ ਬਣ ਰਿਹਾ, ਕਿਸੇ 'ਚ 30 ਲੱਖ ਦਾ, ਕਿਸੇ 'ਚ 50 ਲੱਖ ਦਾ, ਕਿਸੇ 'ਚ 20 ਲੱਖ ਦਾ ਗਰਾਊਂਡ ਵੀ ਬਣ ਰਿਹਾ। ਤੇ ਹੁਣ ਸਰਕਾਰ ਨੇ ਇੱਕ ਨਵੀਂ ਚੀਜ਼ ਜਿਹੜੀ ਇਹਨਾਂ ਬੱਚਿਆਂ ਵਾਸਤੇ ਜਿਹੜਾ ਗਰਾਊਂਡਾਂ 'ਚ ਲਿਆਉਣ ਵਾਸਤੇ, ਇਹਨਾਂ ਦੀ ਸਿਹਤ ਵਾਸਤੇ ਜਿੰਮ ਜਿਹੜੇ ਹਰ ਇੱਕ ਹਲਕੇ ਦੇ ਵਿੱਚ ਦੇਣੇ ਆ ਤਕਰੀਬਨ 25-25। ਸੋ ਪਹਿਲਾਂ ਮੈਂ ਆਪ ਆਪਦੇ ਕੰਨੀਓਂ ਵੀ 25 ਤੋਂ 30 ਜਿਹੜੇ ਜਿੰਮ ਆ ਹਲਕੇ 'ਚ ਦੇ ਚੁੱਕਿਆ ਤੇ ਤਕਰੀਬਨ ਮੇਰੇ ਹਲਕੇ 'ਚ ਤਾਂ ਸਾਰੇ ਪਿੰਡਾਂ 'ਚ ਹੀ ਜਿੰਮ ਹੋ ਜਾਊਗਾ ਤੇ ਗਰਾਊਂਡ ਵੀ ਹੋ ਜਾਣਗੇ। ਸੋ ਐਦੂੰ ਪਹਿਲਾਂ ਨਾ ਕਿਸੇ ਸਰਕਾਰ ਨੇ ਐਂ ਕੀਤਾ ਤੇ ਨਾ ਹੀ ਕਿਸੇ ਨੇ ਕਰਨਾ ਵੀ ਸੱਚੀ ਮੁੱਚੀ ਗਰਾਊਂਡ ਦੇ ਉੱਤੇ ਆ ਕੇ ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਤ ਕਰਨ ਵਾਸਤੇ ਐਡਾ ਵਧੀਆ ਜਿਹੜਾ ਉਪਰਾਲਾ ਕੀਤਾ।